ਕਹਿੰਦਾ ਤੂੰ ਤਾਂ ਉਹ ਐ ਕਰਮਨ ਬਠਿੰਡੇ ਵਾਲੀ।
ਇੱਥੇ ਪਹਿਲਾਂ ਆਪਾਂ ਦੋ ਤਿੰਨ ਫਸਲਾਂ ਬੀਜੀਆਂ, ਉਹਨਾਂ ਵਾਸਤੇ ਹੀ ਹੋਣ ਦਊਂਗਾ, ਨਹੀਂ ਤੁਹਾਡੇ ਵਾਸਤੇ ਨਹੀਂ। ਸਾਨੂੰ ਵੱਢਣਾ ਨਹੀਂ ਆਉਂਦਾ, ਨਹੀਂ ਤਾਂ ਅਸੀਂ ਇਹ ਸਾਰੇ ਨੂੰ।
ਕੱਲੀ ਖਾਓਗੇ?
ਕਈ ਵਾਰੀ ਆਪਦੀ ਖੁਸ਼ੀ ਵਾਸਤੇ ਵੀ ਕੁਝ ਕਰਨਾ ਚਾਹੀਦਾ। ਖੁਸ਼ੀ ਵੀ ਆਪਦੇ ਜੋਰੋ ਜੋਰ ਨਾਲ ਖੇਡਦੇ ਹੋਏ ਤੇ ਆ ਮਾਰੇ ਖੁਸ਼ੀ ਨੇ ਦੋ ਛੱਕੇ। ਪਰ ਪਾਪਾ ਦੇ ਫਰੈਂਡ ਹੁੰਦੇ ਸਾਡੇ, ਉਹ ਵੀਰੇ ਲੱਗਦੇ ਹੁੰਦੇ।
ਚਾਚਾ ਲੱਗਣਾ ਚਾਹੀਦਾ ਸੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਚੱਲੇ ਆ ਨਹਿਰ ਵਾਲੇ ਖੇਤ ਤੇ ਬਾਕੀ ਦਾ ਪ੍ਰੋਗਰਾਮ ਉੱਥੇ ਜਾ ਕੇ ਦਿਖਾਉਣੇ ਆ। ਤੈਨੂੰ ਵੀ ਲੈ ਆਉਂਗੀ ਕਿਸੇ ਦਿਨ। ਆ ਲਓ,
ਤੂੰ ਆ ਗਈ।
ਅੱਜ ਸਾਰੇ ਲੋਕ ਕਹਿਣਗੇ ਆ ਅੰਕਲ ਤੁਹਾਡੇ ਨਾਲ ਹੀ ਹੁੰਦੇ।
ਵੇਲੀ ਹੈ ਉਧਰ ਤੇ ਪਾਪਾ ਤਾਂ ਤੁਸੀਂ ਨਾ ਵੀ ਕਰਦਿਆ ਕਰੋ ਅੰਕਲ ਜੀ।
ਮੈਂ ਆ ਕਰ ਵੀਰੇ, ਵੀਰੇ ਤੁਸੀਂ ਨਾ ਵੀ ਕਰਦਿਆ ਕਰੋ ਪਾਪਾ ਨੂੰ ਕਦੇ। ਲਓ ਵੀ ਆ ਗਏ ਸ਼ਿਕਾਰੀ। ਇੱਥੇ ਪਹਿਲਾਂ ਆਪਾਂ ਦੋ ਤਿੰਨ ਫਸਲਾਂ ਬੀਜੀਆਂ, ਪਹਿਲਾਂ ਕਣਕ ਦੀ ਬੀਜ, ਪਹਿਲਾਂ ਨਰਮੇ ਦੀ ਬੀਜੀ, ਉਹ ਨਹੀਂ ਹੋਈ ਚੱਜ ਨਾਲ। ਫਿਰ ਕਣਕ ਦੀ ਬੀਜੀ, ਉਸ 'ਚ ਪਾਣੀ ਟੁੱਟ ਗਿਆ। ਫਿਰ ਫਿਰ ਕਣਕ ਦੀ ਬੀਜੀ, ਉਸ ਉਹ ਖਰਾਬ ਹੋ ਗਈ। ਤੇ ਹੁਣ ਆਪਾਂ ਮੰਮਾ ਕਹਿੰਦੇ ਕਿ ਤੁਸੀਂ ਐਂ ਕਰੋ ਕਿ ਇੱਥੇ ਨਾ ਤੁਸੀਂ ਉਹ ਬੀਜ ਦਿਓ ਅਵਾਰਾ ਪਸ਼ੂਆਂ ਵਾਸਤੇ ਪੱਠੇ। ਮੰਮਾ ਕਹਿੰਦੇ ਤੁਸੀਂ ਇੱਥੇ ਅਵਾਰਾ ਪਸ਼ੂਆਂ ਵਾਸਤੇ ਪੱਠੇ ਬੀਜ ਦਿਓ ਤੇ ਉਹ ਸੁੱਖ ਨਾਲ ਵਾਹਵਾ ਹੋ ਗਏ। ਤੇ ਹੁਣ ਇਹਨਾਂ ਦੀ ਵਾਰੀ ਆ ਗਈ ਪੱਠੇ ਪਾਉਣ ਦੀ ਪਸ਼ੂਆਂ ਨੂੰ। ਤੇ ਝੱਖੜ ਆਈ ਜਾਂਦੀ।
ਜਦੋਂ ਬੀਜਣ ਆਏ ਨਾ, ਉਦੋਂ ਮੁੜ ਕੇ ਆਉਣ ਲੱਗ ਗਿਆ।
ਹਾਂ, ਪਰ ਮੀਂਹ ਪਿਆ ਨਹੀਂ।
ਮੰਮਾ ਕਹਿੰਦੇ
ਇਹ ਬੋਹੜ ਵਾਲਾ ਖੇਤ ਆਪਣਾ।
ਨਹੀਂ, ਨਹਿਰ ਵਾਲਾ। ਮੰਮਾ ਕਹਿੰਦੇ ਰੱਬ ਆਪੇ ਪੁੰਨ ਕੰਮ ਕਰੋ।
ਵੇਖ ਲਓ ਕਿੰਨਾ ਮੀਂਹ ਝੱਖੜ ਚੜ ਕੇ ਆਇਆ ਸੀਗਾ, ਪਰ ਆਪਣੇ ਵੀ ਐਸ ਤੇ ਮੀਂਹ ਨਹੀਂ ਪਿਆ ਤੇ ਫਸਲ ਖਰਾਬ ਨਹੀਂ ਹੋਈਗੀ। ਤੇ ਵੀ ਰੱਬ ਉਹਨਾਂ ਵਾਸਤੇ ਚਾਹੁੰਦਾ ਸੀਗਾ ਕਿ ਤੁਸੀਂ ਉੱਥੇ ਪੱਠੇ ਬੀਜੋ ਤੇ ਉਹਨਾਂ ਵਾਸਤੇ ਹੀ ਹੋਣ ਦਊਂਗਾ, ਨਹੀਂ ਤੁਹਾਡੇ ਵਾਸਤੇ ਨਹੀਂ।
ਕੀ ਆ ਗਈ ਨਹੀਂ ਬਸ
ਹੱਥ ਤੇ ਨਾ ਮਰਾ ਲਈ।
ਅੱਖਾਂ ਬੰਦ ਕਰਕੇ ਐਨਕ ਹੁੰਦੀ, ਐਨਕ ਲਾ ਕੇ।
ਪਾਪਾ ਤਾਂ ਕਰਚ ਕਰਚ ਲੱਗ ਗਏ। ਪਾਪਾ, ਕਿੰਨਾ ਕੁ ਟਾਈਮ ਹੋ ਗਿਆ ਪਸ਼ੂਆਂ ਨੂੰ ਪੱਠੇ ਪਾਇਆਂ ਨੂੰ?
ਯਾਦ ਨਹੀਂ।
ਦੋ ਹਜ਼ਾਰ ਦਸ ਚ ਪਾਏ ਹੋਣੇ।
ਜਾ ਲੱਗ ਜਾ ਤੂੰ ਵੀ ਪਾਪਾ ਤੋਂ ਦਾਤੀ ਲੈ ਕੇ।
ਦਸ ਨਹੀਂ, ਚਲ ਕੁਛ ਨਹੀਂ ਹੁੰਦਾ। ਯਾ ਕੰਮ ਵੀ ਲਿਆ ਯਾਰ।
ਪਸ਼ੂ ਖਾਣਗੇ ਮੱਕੀ।
ਭੁੰਨ ਕੇ ਦੇਣੀ ਸੀ ਪਸ਼ੂਆਂ ਨੂੰ।
ਦੇਖੋ, ਰੱਬ ਨੇ ਜਿਹੜੀ ਕਿਸ ਜਿਹਦੇ ਕਿਸਮਤ 'ਚ ਲਿਖਿਆ ਹੁੰਦਾ ਦਾਣਾ ਪਾਣੀ, ਆਪਣੀ ਕਿਸਮਤ 'ਚ ਐਸ ਕਨਾਲ ਹੀ ਹੈ ਨਾ, ਪਤਾ ਨਹੀਂ ਕਿੰਨੀ ਹੈ। ਕਨਾਲ ਦਾ ਹੈ ਨਹੀਂ ਸੀਗਾ ਆਪਣੀ ਕਿਸਮਤ 'ਚ ਲਿਖਿਆ ਦਾਣਾ ਪਾਣੀ, ਇਹ ਸੀਗਾ ਪਸ਼ੂਆਂ ਦੇ ਨਾਮ ਤੇ ਅੱਜ ਉਹਨਾਂ ਦੇ ਵਾਸਤੇ
ਇਹ ਆਪਾਂ ਤਾਂ ਬੰਦ ਕਰਾਉਣਾ ਸੀ।
ਇਹ ਰੱਬ ਨੇ ਆਪਣੇ ਹੱਥੋਂ ਪੁੰਨ ਹੀ ਕਰਾਉਣਾ ਸੀਗਾ। ਤੇ ਆ ਉਹਨਾਂ ਦੇ ਨਾਮ ਦਾ ਦੇਖੋ ਪੱਠੇ ਹੋ ਗਏ, ਕਿੰਨੇ ਕਿੰਨੇ ਵਧੀਆ ਪੱਠੇ ਹੋ ਗਏ। ਜ਼ਰੂਰੀ ਨਹੀਂ ਹੁੰਦਾ ਹਰ ਚੀਜ਼ 'ਚ ਆਪਾਂ ਨੂੰ ਪ੍ਰੋਫਿਟ ਹੀ ਨਿਕਲੇ,
ਛੱਲੀ ਖਾਓਗੇ?
ਕਈ ਵਾਰੀ ਖੁਸ਼ੀ, ਆਪਦੀ ਖੁਸ਼ੀ ਵਾਸਤੇ ਵੀ ਕੁਝ ਕਰਨਾ ਚਾਹੀਦਾ। ਬੰਟੀ ਵੀਰੇ, ਤੁਸੀਂ ਪਹਿਲਾਂ ਪਸ਼ੂਆਂ ਨੂੰ ਪੱਠੇ ਪਾਉਂਦੇ ਸੀਗੇ ਹਨਾ? ਕਿੰਨੇ ਮਹੀਨੇ ਪਾਏ ਸੀ? ਤਿੰਨ ਮਹੀਨੇ ਵੀਰੇ ਨੇ ਪਹਿਲਾਂ ਪਸ਼ੂਆਂ ਨੂੰ ਪੱਠੇ ਪਾਏ ਸੀਗੇ ਤੇ ਹੁਣ ਫੇਰ ਸਟਾਰਟਿੰਗ, ਹੁਣ ਫੇਰ ਪਾਉਣ ਲੱਗ ਜਾਓਗੇ? ਵੀਰਾ ਕਹਿੰਦਾ ਮੈਨੂੰ ਤਾਂ ਸੰਗ ਲੱਗਦੀ, ਤੂੰ ਆਪ ਹੀ ਬੋਲ ਦੇ।
ਉਹ ਅੱਧਾ ਅੱਧਾ ਚੱਕਿਆ ਜਾਊਗਾ। ਇਹ ਤਾਂ ਲਾਉਣਾ ਬਸ
ਵੱਡਾ ਕਰਨਾ ਪਊ ਪਸ਼ੂਆਂ ਵਾਸਤੇ, ਟੈਂਟ ਲਾਉਣਾ ਪਊ।
ਚਾਲਾਂ ਲੱਗਣਗੀਆਂ ਐਤਕੀ
ਤੀਆਂ
ਬਸ ਵਾਲੀਆਂ ਤੀਆਂ।
ਦੇਖੋ ਕਿੱਧਰ ਛੋਟੇ ਛੋਟੇ ਵੜਦਾ ਫਿਰਦਾ।
ਇਹ ਵੀਰੇ ਜਿਵੇਂ ਕਣਕ ਦੇ ਆਸੇ ਪਾਸੇ ਨਹੀਂ ਅੱਟ ਜਾਂਦੇ, ਘੇਰਾ ਲਾਉਂਦਾ।
ਇਹ ਤਾਂ ਕਣਕ ਘੇਰੋ ਪਾਓ ਇੱਕ
ਨਾਨੂ ਕਿਹੜਾ ਹੈ?
ਆਓ ਵੀਰਾ, ਸਾਨੂੰ ਵੱਢਣਾ ਨਹੀਂ ਆਉਂਦਾ, ਨਹੀਂ ਤਾਂ ਅਸੀਂ ਇਹ ਸਾਰੇ ਨਵੇੜ।
ਕਿਉਂਕਿ ਆਪਾਂ ਪਸ਼ੂ ਨਹੀਂ ਸੰਭਾਲਦੇ ਪਏ ਨਾ, ਤਾਂ ਨਹੀਂ ਵੜਨਾ, ਆਪਾਂ ਹੱਥ ਹੁੱਥ ਵਢਾ ਲਾਂਗੇ।
ਲਓ ਵੀ ਹੁਣ ਲੱਦਣ ਦੀ ਤਿਆਰੀ ਹੋ ਰਹੀ ਹੈ।
ਕਿਉਂ ਆਈ ਮਸ਼ੀਨ ਤੇ ਲਾਉਣਾ ਹੈਗਾ ਇਹਨੂੰ?
ਕਰਮਨ ਪੈਰ ਤੇ ਵੱਜ ਜੂ ਆ ਕੰਨ ਆ ਜਾ। ਇੱਥੇ ਰਿਪੋਰਟਰ ਸਾਹਿਬ ਪਹੁੰਚੇ ਹੋਏ ਆ।
ਓਏ ਟਰਾਲੀ ਨਾ ਐਵੇਂ ਖੁੱਲਣੀ ਚਾਹੀਦੀ ਸੀ, ਫਿਰ ਉਹ ਸਿੱਧੇ ਸਿੱਧੇ ਰੱਖੀ ਜਾਂਦੇ।
ਕਿਉਂ? ਆਹ ਕਿਵੇਂ ਇੱਥੇ ਖੁਸ਼ੀ ਵੀ ਆਪਦੇ ਜੋਰੋ ਜੋਰ ਨਾਲ ਖੇਡਦੇ ਹੋਏ ਤੇ ਆ ਮਾਰੇ ਖੁਸ਼ੀ ਨੇ ਦੋ ਛੱਕੇ। ਨਿੱਕੇ ਹੁੰਦੇ ਨਾ ਆਹ ਆਉਂਦੇ ਪੱਠੇ ਪਾਪਾ, ਅਸੀਂ ਇਹਨਾਂ ਨੂੰ ਗੰਨੇ ਬਣਾ ਬਣਾ ਚੁੱਪੀ ਜਾਂਦੇ। ਸਹੀ ਸਹੀ ਦੱਸਿਓ, ਨਿੱਕੇ ਹੁੰਦੇ ਨੇ ਆ ਜਵਾਰ ਦੇ ਉਸ ਕਾਨੇ ਨੂੰ ਬਣਾ ਕੇ, ਜਵਾਰ ਸੀਗੇ ਪਾਪਾ ਦੂਜੇ ਹੁੰਦੇ ਸੀ?
ਹੋਰ ਕਿਸੇ ਦੀ ਜਵਾਰ ਸੀ ਉਹ।
ਅੱਛਾ, ਜਵਾਰ ਦੇ ਕਾਨਿਆਂ ਨੂੰ ਬਣਾ ਕੇ ਕਿ ਗੰਨੇ ਕਿਹਨੇ ਕਿਹਨੇ ਚੂਪਿਆ?
ਇਹਦੀ ਤਾਂ ਕੱਚੀ, ਇਹਦੀ ਤਾਂ ਕੱਚੀ ਮੱਕੀ ਖਾ ਜਾਂਦੇ।
ਹਾਂ,
ਜੁਗਨੂ ਨਾ ਹੈ, ਇਹਨੂੰ ਧੱਕੇ ਨਾਲ ਹੀ ਜੁਗਨੂ ਬਣਾਤਾ।
ਖੜ ਜਾ, ਉੱਥੇ ਲਿਆਉਣਾ ਮੈਂ ਟਰੈਕਟਰ ਨੂੰ।
ਚੱਲ ਚੱਲ ਕੰਮ ਕਰ। ਕਿਵੇਂ ਕਾਲੀ ਕਾਲੀ ਸੀ ਚਿੱਟੀ ਚਿੱਟੀ ਹੋ ਗਈ।
ਉੱਡੂ ਆਏ, ਉੱਡੂ ਆਏ, ਉੱਡ ਗਿਆ।
ਐ ਪਾਪਾ, ਲੋਕ ਕਹਿੰਦੇ ਚਿੱਟੀ ਚਿੱਟੀ ਸੀ ਕਾਲੀ ਕਾਲੀ ਹੋ ਗਈ, ਕਰਮਨ ਕਾਲੀ ਕਾਲੀ ਸੀ ਚਿੱਟੀ ਚਿੱਟੀ ਹੋ ਗਈ। ਉਹ ਕਾਲੇ ਟੂ ਚਿੱਟੇ ਪਰਸਨ। ਕਰਮਨ ਤੂੰ ਪਤਾ ਕਿਵੇਂ ਸੀ? ਇਹ ਜੀ ਸੀ, ਇਹ ਜੀ ਹੋ ਗਈ।
ਕੀ ਹੋ ਗਈ?
ਹਾਂ, ਉਸ ਸ਼ਰਟ ਦੇਖ ਤੇਰੀ। ਇੰਨੇ ਵੱਢਣੇ ਅੱਜ ਵਾਸਤੇ?
ਲਕੀਰ ਮਾਰ ਲਓ, ਲਕੀਰ ਮਾਰ ਲਓ, ਕੋਈ ਲੈਣ ਗਿਆ।
ਅੱਜ ਦੇ ਵਾਸਤੇ ਪਸ਼ੂਆਂ ਵਾਸਤੇ ਇੰਨਾ ਹੀ, ਬਾਕੀ ਮਿਲਾਂਗੇ ਅਗਲੇ ਵਲੌਗ 'ਚ। ਇਹ ਤੁਹਾਨੂੰ ਸਾਡਾ ਵਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ।
ਗਾਇਸ ਵੀਰੇ,
ਗਾਇਸ ਵੀਰੇ, ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਮੈਂ ਰਵੀ ਨੂੰ ਗਾਇਸ ਵੀਰੇ ਕਹਿਣ ਲੱਗ ਗਈ, ਰਵੀ ਕਹਿੰਦਾ ਤੂੰ ਤਾਂ ਉਹ ਹੈ ਕਰਮਨ ਬਠਿੰਡੇ ਵਾਲੀ।
ਪਾਗਲ ਆ।
ਆਈ ਆਏ ਹਟ ਜਾ, ਹਟ ਗਿਆ।
ਤੇਰੇ ਵਰਗੀ ਤੇ
ਮੈਂ ਸੱਚੀ ਕਰਨਾ ਬਠਿੰਡੇ, ਕਰਨਾ ਬਠਿੰਡੇ ਵਾਲੀ ਲੱਗਦੀ ਹੋਊਂਗੀ। ਮੋਏ ਮੋਏ, ਮੈਂ ਆਪ ਡਿੱਗੀ ਆ, ਮੈਨੂੰ ਹਾਸੀ ਆਈ ਜਾਂਦੀ ਹੈ।
ਤੇ ਜੇ ਆਈ ਮੈਂ ਡਿੱਗੀ ਹੁੰਦੀ ਤੇਰਾ ਰੋਣਾ ਨਿਕਲ ਜਾਂਦਾ।
ਨਾ ਮੈਂ ਦੁੱਗਣਾ ਹੱਸਦੀ। ਹੁਣ ਤਾਂ ਮੈਂ ਮੜੀ ਵੇ ਮੈਂ ਕੱਚੀ ਜਿਹੀ ਵੀ ਆ।
ਆ ਗਲੋਰੀਆਂ ਫੜਨ ਬਹੁਤ
ਆਏ ਆਏ
ਕੰਡ ਲੜਦੀ ਹੈ, ਦਾਤੀ ਨਾਲ ਵੱਢ ਲਾ ਜਿੰਨੀ ਜਿੰਨੀ ਕੰਡ ਲੜਦੀ ਹੈ, ਮਾਸ ਤਾਂ ਆ ਹੀ ਜਾਊਗਾ।
ਕੰਧ ਲੜ ਗਈ।
ਆ ਲੋਰੀਆਂ ਸਾਡੇ ਵਾਲੇ ਦਾਤੀਆਂ ਕੱਢਦੇ ਨਹੀਂ, ਪੱਠੇ ਤੁਹਾਡੇ ਕੱਢ ਲਿਓ।
ਕੀ ਹੋ ਗਿਆ? ਤੇਰੇ ਨਾਲ ਵੀ ਹੋ ਗਈ ਸੀ ਉਹੀ। ਆਸ਼ਾ ਰਿੰਗ ਤੋੜਦਾ।
ਇਹ ਐਂਟਰ ਹੈ।
ਆਸ਼ਾ ਤਾਂ ਹੈ ਨਾ, ਤੈਨੂੰ ਆਸ਼ਾ ਦਾ ਨਹੀਂ ਪਤਾ? ਹੈਂ?
ਉਹ ਫਿਰ ਦਾਤੀ ਮਾਰਿਓ, ਦੇਖੀਏ ਤਾਂ ਸਹੀ। ਚਲੋ ਵੀ ਆਪਾਂ ਬਾਅਦ ਚ ਜਾਂਦੇ ਆ, ਫੋਟੋਆਂ ਫੋਟੋਆਂ ਖਿੱਚ ਕੇ। ਹਜੇ ਵੀ ਇੱਥੇ ਕਮਰਾ ਪਾ ਰਹੇ ਆ। ਅੱਛਾ ਤਾਇਆ ਜੀ, ਆ ਠੀਕ ਹੈ, ਤਾਇਆ ਜੀ ਲੱਗਦੇ ਆ ਉਹ ਫਿਰ। ਤਾਇਆ ਜੀ ਕਹਿੰਦੇ ਇੱਕ ਕਮਰਾ ਮੇਰਾ, ਇੱਕ ਕਮਰਾ ਤੁਹਾਡੇ ਬਾਬੂ।
ਬਾਹਰੋਂ ਬਾਹਰੋਂ ਅੰਬ ਤੋੜ ਕੇ ਅਚਾਰ ਪਾ ਲਿਆ ਕਰਨਗੇ ਇੱਥੋਂ।
ਇੱਥੋਂ ਅੰਬ ਤੋੜ ਲਿਆ ਕਰਨਗੇ ਇੱਥੋਂ ਹੀ ਉਹ। ਹਾਂਜੀ, ਇੱਥੋਂ ਹੀ ਲੈ ਕੇ ਕਣਕ ਤੇ ਇੱਧਰ। ਨਹੀਂ ਬਾਪੂ ਖੁਸ਼ੀ ਖੁਸ਼ੀ ਆਇਆ, ਕਹਿੰਦੇ ਹੁਣ ਬਸ ਇੱਥੋਂ ਅੰਬੀਆਂ ਖਾਣੀਆਂ।
ਇਹਦੀ ਖੁਰਾਕ ਹੁੰਦੀ ਅੱਡ ਸਪੈਸ਼ਲ।
ਸਰਚ ਕਰਕੇ ਦੱਸਾਂ
ਉਹ ਨਹੀਂ ਕੀਤੀ ਅੰਬ ਦੀ ਲਈ।
ਪੱਕਾ।
ਆ ਟਾਣਾ ਪਾਉਣਗੇ।
ਕੱਚਾ ਵੇਖ ਲੈ ਆਪਣਾ ਜਿਹੜਾ ਉਹ ਛੋਟਾ ਕਮਰਾ, ਉਹ ਕੱਚੇ ਚ ਚਿਣਿਆ ਹੋਇਆ ਤੇ ਕਿੰਨਾ ਠੰਡਾ ਰਹਿੰਦਾ ਉਹ ਕਮਰਾ। ਬਾਪੂ ਜੀ ਇਹਦੇ ਨੇ ਇੱਥੇ ਬੀਜ ਤੀ ਟਿੰਡੋ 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 ਹੈ।
ਐਂ ਲੱਗਦਾ ਨਰਮਾ ਹੁੰਦਾ ਹਨਾ। ਲਓ ਵੀ ਆ ਸੀ ਅੱਜ ਦਾ ਵਲੌਗ ਤੇ ਤੁਹਾਡਾ ਸਾਰਿਆਂ।
ਸਾਨੂੰ ਤਾਂ ਬਹੁਤ ਖੁਸ਼ੀ ਹੋਈ।
ਹਾਂ,
ਆ ਸੂਰਜ ਦੇਖੀ।
ਹਮ।
ਨਹੀਂ,
ਗੰਢੇ ਲੈਣ ਪਾਪਾ ਦਾ ਫਰੈਂਡ ਆ ਰਿਹਾ ਮਾਨ ਵੀਰਾ।
ਭੱਜੋ ਭੱਜੋ।
ਪਰ ਪਾਪਾ ਦੇ ਫਰੈਂਡ ਹੁੰਦੇ ਸਾਡੇ ਉਹ ਵੀਰੇ ਲੱਗਦੇ ਹੁੰਦੇ।
ਚਾਚਾ ਲੱਗਣਾ ਚਾਹੀਦਾ ਸੀ।
ਵੀਰੇ ਦਾ ਨਾਮ ਲਿਆ, ਵੀਰਾ ਆ ਗਿਆ।
ਆ ਮੰਮੀ।
ਕਿੱਧਰ? ਸਤਿ ਸ਼੍ਰੀ ਅਕਾਲ ਵੀਰੇ।
ਹੋਰ ਜੀ। ਸਤਿ ਸ਼੍ਰੀ ਅਕਾਲ।
ਮੈਂ ਅੱਗੇ ਕਿਹਾ, ਮੈਂ ਕਿਹਾ ਪਾਪਾ ਦੇ ਫਰੈਂਡ ਹੁੰਦੇ ਤੇ ਸਾਡਾ ਉਹ ਵੀਰਾ ਲੱਗਦਾ ਹੁੰਦਾ। ਮੰਮਾ ਵੀਰਾ।
ਹੋ ਕੇ ਗਿਆ ਮੈਂ।
ਅੱਛਾ ਠੀਕ ਹੈ।
ਥੋੜੇ ਜਿਹੇ ਵਿਚਾਰ ਵੀ ਕਰਦੇ, ਪਰ ਹੁਣ ਮੈਂ ਹੈਰਾਨ ਲੱਗ ਗਿਆ ਤੇ ਉਹਨਾਂ ਨੂੰ ਮੈਂ ਕਹਿੰਦਾ ਹੁੰਦਾ, ਮੈਂ ਕਿਹਾ ਯਾਰ ਜਵਾਕ ਨੂੰ ਬਾਹਰ ਨਾ ਭੇਜੋ ਯਾਰ, ਕੋਈ ਕੋਈ ਬੈਨੀਫਿਟ ਇਸ ਚੀਜ਼ ਦਾ ਨਹੀਂ ਹੈਗਾ, ਨੁਕਸਾਨ ਹੈ। ਮੈਂ ਕਿਹਾ ਹੁਣ ਬੱਚੇ ਵੇਖੀ ਦੇ ਨੇ।
ਯਾਰ ਸਾਰੇ ਹੁਣ ਨਾ ਜਵਾਕ ਉਧਰ।
ਆਪਣੀ ਫੈਮਿਲੀ ਦੇ ਵਿੱਚ ਪੰਜ ਗਏ ਨੇ, ਗਏ ਲੜਕੇ ਹੀ ਨੇ ਸਾਰੇ, ਪਰ ਇੱਕ ਬੱਚਾ ਕਾਮਯਾਬ ਹੋਇਆ ਜਿਹਨੂੰ ਪੀਆਰ ਮਿਲੀ, ਬਾਕੀ ਜਿਹੜੇ ਫੱਟ ਫਿਰਦੇ। ਦੋ ਤਾਂ ਅਸੀਂ ਚੱਕ ਕੇ ਅਮਰੀਕਾ ਹੁਣ ਸੁੱਟੇ ਨੇ ਵੀ ਇੱਧਰ ਤੋਂ ਹੁਣ ਤੁਹਾਡਾ ਕੁਝ ਨਹੀਂ ਕੀਤਾ, ਅਮਰੀਕਾ ਚਲੇ ਜਾਓ।
ਗੁਰਵਿੰਦਰ ਵੀਰਾ।
ਹੂੰ, ਸਾਡੇ ਮਾਝੇ ਵਾਲੇ, ਸਾਡੇ ਮਾਝੇ।
ਆਪਾਂ ਵੀਰੇ ਨੂੰ ਲੈ ਕੇ ਜਾਂਦੇ ਹਾਂ ਖੇਤ। ਵੀਰੇ ਕਹਿੰਦੇ ਮੈਂ ਖੇਤ ਨਹੀਂ ਦੇਖਿਆ। ਆਣਾ ਤੂੰ
ਆ ਬੰਦਾ ਗੰਢੇ ਲੈ ਗਿਆ ਪਹਿਲੀ ਐ ਮਾਲਵੇ ਵਾਲਾ ਬੰਦਾ ਤੇ ਮਾਝੇ ਵਾਲਾ ਬੰਦਾ। ਮਾਲਵਾ ਪਲੱਸ ਮਾਝਾ।
ਹਾਂ, ਮਾਲਵਾ ਪਲੱਸ ਮਾਝਾ।
ਦੁਆਬੇ ਵਾਲਾ ਨਾ ਵਾਹ ਨਹੀਂ ਪਿਆ ਹਨਾ।
ਚੱਲ ਪਾਈ ਵੀ ਹੈ।
ਕੁਰਤੇ ਵਾਲਾ ਕੰਮ ਆ ਕਿੱਡਾ ਸੋਹਣਾ ਫੁੱਟਿਆ ਹੈ ਨਾ,
ਸੁਖਚੈਨ।
ਜਿਹੜਾ ਤੁਸੀਂ ਫੋਨ ਤੇ ਦੇਖਦੇ ਹੁੰਦੇ ਹੋ ਵੀਰੇ।
ਠੀਕ ਹੈ, ਵਧੀਆ ਜੀ।
ਪਹਿਲਾਂ ਮਟਰ ਕੱਢ ਲਏ, ਫਿਰ ਇੱਧਰਲੀ ਸਾਈਡ ਕੱਢ ਲਈ, ਹੁਣ ਇੱਧਰਲੀ ਕੱਢ ਦਾਂਗੇ।
ਨਹੀਂ, ਵਧੀਆ,
ਹੁਣ ਤਾਂ ਘਟ ਗਈ ਸਬਜ਼ੀ।
ਇਹ ਤੋਂ ਨਾ ਗੋਭੀ, ਇਹ ਤੋਂ ਗੋਭੀ ਬਾਹਲੀ ਕੱਢ ਲੈ ਗਏ ਸੀ ਅਸੀਂ ਦੋਨੇ ਪਿਓ ਧੀ ਲੱਗੇ, ਦੋ ਰੇਹੜੀਆਂ ਭਰ ਲਏ।
ਦੋ ਤਿੰਨ ਚੀਜ਼ਾਂ ਹੋ ਜਾਣੇ। ਹਾਂ,
ਸਵੇਰੇ ਆ ਜਾਂਦੇ ਸੀਗੇ।
ਇਹਨੂੰ ਅਹ, ਆਪਣੀ ਨਹਿਰ ਦਾ ਵੀ ਪਾਣੀ ਪੀਂਦਾ।
ਓ ਜ਼ਰੂਰ ਸਟੂਡੈਂਟ ਨੂੰ ਤਾਂ ਮਿਲਵਾਉਣਾ ਹੀ ਚਾਹੀਦਾ ਹੈ।
ਹਾਂਜੀ ਵੀਰੇ।
ਉਹ ਭਲਾ ਸਟੂਡੈਂਟ ਨੂੰ ਪਛਾਣ ਲੈਣਗੇ, ਨਾਮ ਤੋਂ ਪਛਾਣ ਲੈਣਗੇ।
ਇਹ ਤੇ
ਵੀ ਚਲੋ।
ਚੱਲੀਏ ਜੀ, ਆਪਾਂ ਲੇਟ ਹੋ ਰਹੇ ਹਾਂ।
ਪੁਲਿਸ ਦੀ ਭਰਤੀ ਚ ਜਵਾਕ ਨਹੀਂ ਨਾ।
ਆ ਵੇਖੀ, ਆ ਲਾਈਆਂ ਹੋਈਆਂ ਬੱਲਾਂ ਮੈਂ
ਵੀਰਾ ਕਹਿੰਦਾ ਸਿਹਤ।
ਉਹ ਕਹਿਣਗੇ ਸਿਹਤ ਤਾਂ ਦੇਖੋ ਪੁੱਤ ਆਪਦੀ।
ਹਾਂ,
ਆ ਬਾਅਦ ਚ ਲਾਈਆਂ ਸੀਗੀਆਂ।
ਚਲੋ
ਇਹ ਨਾ ਵੀਰੇ ਮਾੜੇ ਕਹਿ ਕੇ।
ਆ ਗਏ, ਆਪਾਂ ਇਕੱਠੇ ਚੱਲਾਂਗੇ ਫਿਰ।
ਹਾਂ, ਸਾਡੇ ਮਲਵਈਆਂ ਦੇ ਗੰਢੇ ਮਾਝੇ ਵਾਲੇ ਖਾਣਗੇ, ਤੁਹਾਡੇ ਮਾਝੇ ਵਾਲੇ।
ਨਹੀਂ, ਤੁਸੀਂ ਪਿੰਡ ਮੇਰੇ ਕੋਲ ਆ ਜਾਜੇ ਨਾ,
ਮੈਂ ਚੱਲੀ ਆ ਵੱਡੇ ਟੂਰ ਤੇ। ਇੱਧਰ ਪਿੱਛੇ ਕੱਪੜੇ ਬੰਨੇ ਜਾ ਰਹੇ ਆ।
ਤੇ ਆਪਾਂ ਦੋਵੇਂ ਚੱਲ ਫਿਰਾਂਗੇ ਫਿਰ।
ਨਹੀਂ, ਗੰਢੇ ਉੱਥੇ ਤੜਕਾ।
ਹਾਂ।
ਤਾਂ ਮੈਨੂੰ ਦੱਸਿਆ ਫਿਰ।
ਟਾਈਮ ਨਹੀਂ ਲੱਗ ਰਿਹਾ ਸੀ।
ਟਾਈਮ ਦੀ ਦਿੱਕਤ ਸੀ। ਲਾਂਗੇ ਵੀ।
ਉਹ ਬਸ
ਮਨਵੀਰ ਕਹੂਗਾ ਕਿੱਥੇ ਜਾ ਕੇ ਆਏ ਪਾਪਾ, ਵੀ ਆਹ ਕਿੱਧਰੋਂ ਲਿਆ।
ਉਹਨੇ ਨਾ ਮੇਰੇ ਕੋ ਕੁਛ ਲੱਗ ਰਹਾ ਹੈ, ਕੁਛ ਤੋਂ ਲੱਗ ਰਹਾ ਹੈ।
ਪਹਿਲਾਂ ਤੁਸੀਂ ਐਂ ਵੀਡੀਓ ਹੀ ਬਣਾ ਕੇ ਸਾਨੂੰ ਭੇਜੋ ਵੀ ਕੈਸ ਕੀ ਕਰੂਗਾ।
ਠੀਕ ਹੈ।
ਲੈ ਵੀ
ਨਹੀਂ ਬਸ ਚੰਗਾ ਵੀ।
ਲੈ ਮੈਂ ਰੁੱਸਿਆ ਪਿਆ, ਮੈਂ ਨਹੀਂ ਖਾਂਦਾ।
ਪਿਛਲੀ ਵਾਰੀ ਤੁਸੀਂ ਬੜੇ ਨਹੀਂ ਵੀਰੇ।
ਚੰਗਾ ਜੀ, ਚੰਗਾ ਜੀ।
ਵੀਰੇ ਪਿਛਲੀ ਵਾਰੀ ਵਾਂਗੂ ਤਾਂ
ਹਾਂ ਨਾ।
ਹਾਂ, ਹੁਣ ਮੈਂ ਤੁਹਾਡੀ ਸੰਡੇ ਵੇਟ ਕਰਦਾ ਬਲੌਗ ਬਣਾਉਣਾ।
ਵੀਰਾ ਕਹਿੰਦਾ ਮੇਰਾ ਬਣਾ।